ਲਓ ਜੀ, ਨਾਲ ਹੋ ਜਾਓ ਮਾੜਾ ਜਿਹਾ। ਦੇਖੋ ਸਰਪੰਚ ਸਾਹਿਬ। ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਟੱਲੇਵਾਲ ਤੋਂ ਜਿਹੜੀ ਬੀਹਲਾ ਰੋਡ, ਮਹਿਲ ਕਲਾਂ ਰੋਡ ਜਾਂਦਾ, ਉਸ ਰੋਡ ਦੇ ਉੱਤੇ ਖੜੇ ਹੋ। ਸੜਕ ਦਾ ਤੁਸੀਂ ਦੇਖਿਆ ਵੀ ਸੜਕ ਨੂੰ ਦੇਖਣ ਤੋਂ ਬਾਅਦ ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਰਸਾਤ ਨੇ ਬੇਸ਼ੱਕ ਪੂਰੇ ਪੰਜਾਬ ਵਿੱਚ ਹੀ ਬਹੁਤ ਤਰਥੱਲੀ ਮਚਾਈ ਹੋਈ ਆ, ਪਰ ਜੋ ਟੱਲੇਵਾਲ ਪੁਲ ਤੋਂ ਬੀਹਲਾ ਰੋਡ ਹੈ, ਇਹਦੀ ਹਾਲਤ ਵੀ ਕਾਫੀ ਖਸਤਾ ਹੋਈ ਵੀ ਆ। ਇਸ ਸੜਕ ਨੇ ਕਈ ਜਾਨਾਂ ਵੀ ਲੈ ਚੁੱਕੀ ਹੈ। ਇਹ ਸੜਕਾਂ ਸਫੈਦੇ ਸਫੂਦੇ ਡਿੱਗਦੇ ਆ, ਅਚਨਚੇਤ ਸਫੈਦੇ ਡਿੱਗ ਕੇ ਰਸਤਾ ਕਈ ਵਾਰੀ ਬਲੌਕ ਹੋ ਚੁੱਕਿਆ। ਪਰ ਇੱਥੋਂ ਦੀ ਲੰਘਦੇ ਜਿਹੜੇ ਟਿੱਪਰ ਨੇ, ਮਿੱਟੀ ਦੇ ਭਰੇ ਹੋਏ, ਰੇਤੇ ਦੇ, ਬਰੇਤੀ ਦੇ ਭਰੇ ਹੋਏ ਟਿੱਪਰ ਨੇ ਜਿਹੜੇ, ਉਹਨਾਂ ਨੇ ਇਸ ਸੜਕ ਨੂੰ ਹੋਰ ਵੀ ਜ਼ਿਆਦਾ ਖਸਤਾ ਕਰ ਦਿੱਤਾ। ਜੇ ਤੁਸੀਂ ਦੇਖੋਗੇ ਤਾਂ ਰਾਜ ਮਹਿਲ ਪੈਲਸ ਦੇ ਬਿਲਕੁਲ ਸਾਹਮਣੇ ਜਿਹੜੀ ਪੁਲ ਤੋਂ ਥੱਲੇ ਉਤਰਦੀ ਸੜਕ ਆ, ਨਹਿਰ ਵਾਲੀ ਸਾਈਡ ਆ ਜਿਹੜੀ, ਉਹ ਤੁਸੀਂ ਆ ਦੇਖੋ, ਮੈਂ ਕੈਮਰਾਮੈਨ ਨੂੰ ਦਿਖਾਊਂ ਕਿ ਉਹਦੇ ਵਿੱਚ ਬਹੁਤ ਵੱਡਾ, ਬਹੁਤ ਡੂੰਘਾ, ਤਕਰੀਬਨ 150 ਫੁੱਟ ਤੋਂ ਲੈ ਕੇ ਲੰਬਾਈ ਦੇ ਵਿੱਚ ਇਹ ਬਹੁਤ ਵੱਡਾ ਖੱਡਾ ਜਿਹੜਾ ਪੈ ਚੁੱਕਿਆ। ਇਹ ਕਿਸੇ ਵੀ ਵੇਲੇ ਕਿਸੇ ਵੱਡੇ ਹਾਦਸੇ ਦਾ ਕਾਰਨ ਬਣ ਸਕਦਾ। ਇਹ ਸੜਕ ਬਿਲਕੁਲ ਬਲੌਕ ਹੋ ਸਕਦੀ ਹੈ, ਕਿਉਂਕਿ ਇਸ ਸੜਕ ਤੇ ਆਵਾਜਾਈ ਬਹੁਤ ਜ਼ਿਆਦਾ ਹੈ, ਟਿੱਪਰਾਂ ਦੀ ਆਵਾਜਾਈ ਬਹੁਤ ਜ਼ਿਆਦਾ ਆ। ਇਹ ਰੋਡ ਆ ਜਿਹੜੀ, ਇਹ ਕਈ ਪਿੰਡਾਂ ਨੂੰ ਮੋਗਾ ਰੋਡ, ਮੋਗਾ ਬਰਨਾਲਾ ਰੋਡ ਨਾਲ, ਮੇਨ ਸੜਕ ਨਾਲ ਜੋੜਦੀ ਆ। ਤੇ ਇੱਥੇ ਸਿਰਫ ਜਿਹੜੀ ਸੜਕ ਆ, ਇੱਥੇ ਸਿਰਫ ਦੋ ਗੱਡੀਆਂ ਦੀ ਕ੍ਰੋਸਿੰਗ ਆ। ਦੋ ਗੱਡੀਆਂ ਪੈਰਲਲ ਜੇ ਲੰਘਦੀਆਂ ਨੇ ਤਾਂ ਉਹ ਰੁਕ ਕੇ ਲੰਘਦੀਆਂ ਨੇ। ਤੇ ਜੇ ਇਸੇ ਤਰ੍ਹਾਂ ਹੀ ਇਹ ਚੀਜ਼ ਇੱਥੇ ਬਣੀ ਰਹੀ ਤਾਂ ਕਿਸੇ ਸਮੇਂ ਵੀ ਇਹ ਕਿਸੇ ਬਹੁਤ ਵੱਡੇ ਹਾਦਸੇ ਦਾ ਕਾਰਨ ਬਣ ਸਕਦੀ ਹੈ, ਕਿਉਂਕਿ ਨਹਿਰ ਵਾਲੀ ਸਾਈਡ ਆ ਜਿਹੜੀ, ਇਹ ਬਹੁਤ ਡੂੰਘੀ ਆ। ਇੱਥੇ ਕਿਸੇ ਵੇਲੇ ਵੀ ਮਤਲਬ ਕੋਈ ਪਲਟੀ ਵੱਜ ਸਕਦੀ ਆ। ਜਿਹੜੀ ਡੂੰਘਾਈ ਆ ਇਹਦੀ, ਬਹੁਤ ਜ਼ਿਆਦਾ ਡੂੰਘਾਈ ਆ। ਤੇ ਇੱਥੇ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਕਿ ਤੁਰੰਤ ਜ਼ਰੂਰੀ ਇਹਤਿਆਤ ਵਜੋਂ ਕਦਮ ਚੁੱਕਣੇ ਚਾਹੀਦੇ ਨੇ। ਤੇ ਜੇ ਆਪਾਂ ਕਹੀਏ ਵੀ ਇੱਥੇ ਕੋਈ ਨਾਕਾ ਵਗੈਰਾ ਲਾ ਕੇ ਰੋਕ ਲੱਗ ਜੂਗੀ, ਇਹ ਵੀ ਕੋਈ ਬਾਹਲੀ ਉਹ ਨਹੀਂ ਹੈਗੀ। ਯਾਨੀ ਇਹਦੇ ਕੋਈ ਪਰਮਾਨੈਂਟਲੀ ਇਹਦਾ ਕੋਈ ਹੱਲ ਮਹਿਕਮੇ ਨੂੰ ਕਹਿ ਕੇ ਕਰਨਾ ਚਾਹੀਦਾ, ਤਾਂ ਜੋ ਕਿਸੇ ਅਗਾਊਂ ਅਣਸੁਖਾਵੀਂ ਘਟਨਾ ਤੋਂ ਅਸੀਂ ਸੁਚੇਤ ਹੋ ਸਕੀਏ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤੇ ਇਹ ਸਾਰਾ ਜਿਹੜਾ ਮਾਜਰਾ, ਇਹ ਬਹੁਤ ਖਤਰਨਾਕ ਬਣਿਆ ਹੋਇਆ। ਤੋ ਦੁਬਾਰਾ ਫਿਰ ਮੈਂ ਬੇਨਤੀ ਕਰਦਾ, ਲੋਕਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇੱਥੋਂ ਥੋੜਾ ਜਿਹਾ ਸਪੀਡ ਆਪਣੀ ਹੈ ਜਿਹੜੀ ਉਹ ਹੌਲੀ ਕਰਕੇ ਲੰਘਣ, ਜ਼ਿਆਦਾ ਸਪੀਡ ਤੇ ਨਾ ਲੰਘਣ। ਭਾਰੀਆਂ ਗੱਡੀਆਂ ਨੂੰ ਖਾਸ ਕਰਕੇ ਮੈਂ ਹਦਾਇਤ ਕਰਨੀ ਚਾਹੁੰਦਾ ਕਿ ਉਹ ਇਸ ਗੱਲ ਦਾ ਬਹੁਤ ਧਿਆਨ ਰੱਖਣ, ਨਹਿਰ ਵਾਲੇ ਪਾਸੇ ਨੂੰ ਆਪਣੀ ਗੱਡੀ ਹੈ ਜਿਹੜੀ ਉਹ ਨਾ ਲੈ ਕੇ ਜਾਣ। ਹੈਵੀ ਗੱਡੀ ਤਾਂ ਬਿਲਕੁਲ ਹੀ ਨਹੀਂ ਲੈ ਕੇ ਜਾਣੀ ਚਾਹੀਦੀ, ਕਿਉਂਕਿ ਹੈਵੀ ਗੱਡੀ ਇਹਨੂੰ ਬਹੁਤ ਜਲਦੀ ਜਿਹੜੀ ਆ ਡੈਮੇਜ ਕਰ